Tiyan ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, tiyan ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ tiyan ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ tiyan, ਮੇਰੇ ਪੇਕਿਆਂ ਦੇ ਪਿੰਡ tiyan ਜ਼ੋਰ। ਸੌਣ ਆ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਸੌਣ ਆ ਗਿਆ ਤੀਆਂ ਦੇ ਦਿਨ ਨੇੜੇ। ਮੇਰੀ ਸਾਰੀ ਵੇ ਉਮਰ ਦੇ ਪੇਕੇ ਇੱਕ ਵੀਰ ਦਈ ਵੇ ਰੱਬਾ ਮੇਰੀ। ਪੁੱਤ, ਸਾਰੇ ਬੋਲੋ ਕਿਉਂਕਿ ਮੇਰੀ ਆਵਾਜ਼ ਨਾ ਖੜ ਜਾਂਦੀ ਹੈ ਪਿੱਛੋਂ। ਪੇਕੇ
ਇੱਕ ਵੀਰ ਦਈ ਮੇਰਾ ਮੇਰੇ ਸਾਰੀ ਵੇ।
ਹਾਂ।
ਮੁੰਡਿਆ ਵੇ ਮੈਨੂੰ ਨੱਚਦੀ ਵੇਖਣ, ਸੂਟ ਸਮਾ ਦੇ ਮੁੰਡਿਆ ਵੇ ਮੇਰੀ
ਹਾਂ, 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 ਉੱਥੇ ਵੀ ਆਏ ਸੀ ਨਾ। ਹਾਂ ਹਾਂ ਹਾਂ, ਚਲੋ ਵਧੀਆ ਨਾ। ਅੱਛਾ, ਬਲੌਗ ਤੁਹਾਡਾ, ਠੀਕ ਹੈ, ਠੀਕ ਹੈ।
ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਵੇ ਮੁੰਡਿਆ ਵੇ ਮੈਨੂੰ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਚਾਂਦੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਕਰੇ ਮੇਲਣੇ ਗਿੱਧਾ ਗਿੱਧਾ, ਕਰੇ ਮੇਲਣੇ ਗਿੱਧਾ ਪਊ ਬਥੇਰਾ, ਨੀ ਅੱਖ ਚੱਕ ਕੇ ਵੇਖ ਰਕਾਨੇ, ਨੀ ਅੱਖ ਚੱਕ ਕੇ ਵੇਖ ਰਕਾਨੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਤਾਵੇ ਤਾਵੇ ਲੁਧਿਆਣੇ ਟੇਸ਼ਨ ਤੇ ਮੇਰਾ ਜੀਜਾ ਰਫਲ ਚਲਾਵੇ। ਜੀਜੇ ਨੇ ਗਲਾਸ ਮੰਗਿਆ, ਸਾਲੀ ਭੱਜ ਕੇ ਗਲਾਸ ਫੜਾਵੇ। ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ, ਜੀਜੇ ਵੈਲੀ ਦਾ ਕੁੜਤਾ ਬੋਲੀਆਂ ਪਾਵੇ, ਜੀਜੇ ਵੈਲੀ ਦਾ। ਰਾਈ ਰਾਈ ਰਾਈ, ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ ਹੀਰ ਮਜਾਜਣ ਆਈ, ਸਾਡੇ ਪਿੰਡ ਵਿੱਚ ਨੀ। ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਬ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਨਾਨਕਿਆਂ ਦਾ।
ਖਟਣ ਖਿਆਸੀ ਵਾਰੀ ਵਟਸੀ ਖਟਣ ਖਿਆਸੀ, ਖੱਟ ਕੇ ਲਿਆਂਦਾ ਪੈਨ। ਵਾਰੀ ਵਟਸੀ ਖਟਣ ਖਿਆਸੀ, ਖੱਟ ਕੇ ਲਿਆਂਦਾ ਪੈਨ। ਭਾਬੀ ਓਲੇ ਨੀ ਜਿਹੜੀ ਕੜੇ ਜਿਹੜੀ ਪੜੇ ਕਲਾਸਾਂ ਪੰਜ, ਭਾਬੀ ਓਲੇ ਨੀ ਜਿਹੜੇ ਪੜੇ ਕਲਾਸਾਂ ਪੰਜ।